ਪੜ੍ਹਾਈ ਕਰੋ। ਮੈਂ ਪਹਿਲਾਂ ਵੀ ਕਹਿੰਦਾ ਸੀ, ਮੈਂ ਹੁਣ ਵੀ ਕਹਿੰਦਾ, ਤੁਹਾਨੂੰ ਸਕੂਲਾਂ 'ਚ ਹੁਣ ਬਹੁਤ ਸਹੂਲਤਾਂ ਮਿਲਦੀਆਂ ਆ। ਤੁਹਾਡਾ ਸਕੂਲ ਦਾ ਐਨਵਾਇਰਮੈਂਟ ਕਿੰਨਾ ਘੈਂਟ ਆ, ਕਿੰਨਾ ਕਿੰਨਾ ਵਧੀਆ ਹਰਿਆਲੀ ਹੈ ਨਾ। ਬਹੁਤ ਘੱਟ ਸਰਕਾਰੀ ਸਕੂਲਾਂ 'ਚ ਇਹ। ਤੁਸੀਂ ਕੋਸ਼ਿਸ਼ ਕਰਿਆ ਕਰੋ, ਤੁਸੀਂ ਸਕੂਲ ਆਉਂਦੇ ਹੋ, ਪੜ੍ਹਾਈ ਕਰੋ ਔਰ ਵਾਅਦਾ ਕਰੋ ਮੇਰੇ ਨਾਲ ਕਿ ਮੋਬਾਈਲ ਦਾ ਯੂਜ਼, ਵਾਅਦਾ ਕਰੋ ਚੰਗੇ ਗਾਣੇ ਸੁਣੋਗੇ ਔਰ ਨਸ਼ੇ ਤੋਂ ਇੰਨਾ ਦੂਰ ਰਹੋਗੇ। ਜਿਵੇਂ ਆਹ ਧਰਤੀ ਆ, ਉੱਪਰ ਕੀ ਆ? ਬੋਲ, ਕੀ ਆ? ਕਹਿੰਦਾ ਬੇਟਾ ਕਿੱਥੇ ਆ? ਕੀ ਨਾਂ ਤੇਰਾ? ਤੇਰਾ ਨਾਂ ਕੀ ਹੈ? ਲਵਪ੍ਰੀਤ ਸਿੰਘ। ਵੈਰੀ ਗੁੱਡ ਬਾਈ। ਨਹੀਂ ਬਹੁਤ ਬਹੁਤ ਠੀਕ ਆ, ਬਹੁਤ ਸਿਆਣੇ ਹੋ ਤੁਸੀਂ। ਪੜੋ, ਪੜੋ ਕਿ ਮਹਾਰਾਜਾ ਰਣਜੀਤ ਸਿੰਘ ਕੌਣ ਸੀ, ਪੜੋ ਕਿ ਹਰੀ ਸਿੰਘ ਨਲੂਆ ਕੌਣ ਸੀ, ਪੜੋ ਕਿ ਸ਼ਹੀਦ ਊਧਮ ਸਿੰਘ, ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਕੌਣ ਸੀ। ਉਹਨਾਂ ਬਾਰੇ ਜਾਣਦੇ ਹੋ? ਉਹ ਜਾਣਦੇ ਹੋ? ਨਹੀਂ ਜਾਣਦੇ, ਨਹੀਂ ਜਾਣਦੇ। ਮੈਂ ਫੇਰ ਪੁੱਛ ਲੈਣਾ, ਜਾਣਦੇ ਹੋ?
ਇੰਨਾ ਕੁ ਫੋਨ ਇੰਨਾ ਕੁ ਦੇਖਦੇ, ਇਹਨਾਂ ਤੋਂ ਕੋਈ ਰੀਲ ਪੁੱਛੋ ਤੇ ਇਹਨਾਂ ਨੂੰ
ਹਾਂਜੀ ਹਾਂ, ਮੈਂ ਉਸੇ ਗੱਲ ਤੇ ਆਉਣ ਲੱਗਾ ਸੀਗਾ ਵੀ ਤੁਹਾਨੂੰ ਆਪਣੇ ਯੋਧਿਆਂ ਬਾਰੇ ਨਹੀਂ ਪਤਾ ਤੇ ਤੁਹਾਨੂੰ ਰੀਲਾਂ ਬਾਰੇ ਸਾਰਿਆਂ ਨੂੰ ਪਤਾ। ਤੁਹਾਨੂੰ ਇਹ ਵੀ ਪਤਾ ਕਿ ਫਲਾਣਾ ਕਲਾਕਾਰ ਕਦੋਂ ਮਰਿਆ ਸੀ ਤੇ ਕਦੋਂ ਉਹਦੀ ਬਰਸੀ ਹੈ। ਮਾੜੀ ਗੱਲ ਹੈ ਇਹ। ਦੱਸੋ ਬਈ, ਦੱਸੋ, ਸ਼ਹੀਦ ਊਧਮ ਸਿੰਘ ਕੌਣ ਸੀ? ਤੁੱਕਾ ਨਹੀਂ ਮਾਰਨਾ, ਦੱਸੋ, ਦੱਸੋ ਬਈ।
ਸੋ ਪੜਿਆ ਤੁਸੀਂ?
ਪੜਿਆ ਯਾਰ ਤੁਸੀਂ, ਪੜਿਆ, ਬੋਲੋ ਬਈ। ਹਾਂਜੀ ਹਾਂਜੀ ਹੈ ਬੇਟਾ, ਖੜੀ ਹੋ ਖੜੀ ਹੋ। ਤੁਸੀਂ ਸ਼ੋਰ ਹੋ? ਤਾਂ ਤੁਸੀਂ ਮੈਨੂੰ ਫਿਰ ਪੁੱਛਿਆ ਨਹੀਂ, ਦੱਸੋ ਮੈਨੂੰ, ਸ਼ੋਰ ਹੋ?
ਇਹ ਇਹਨਾਂ ਨੂੰ ਆਦਤ ਹੈ। ਇਹ ਸਾਨੂੰ ਵੀ ਨਾ ਪਤਾ ਆਨਸਰ ਦੇਣੇ ਹੁੰਦੇ ਨਾ, ਦੋ ਨਹੀਂ ਪੁੱਛਣ ਵਾਲੀ ਹੁੰਦੀ ਆ, ਇਹ ਹੋ ਸਕਦਾ ਹੈ।
ਤੂੰ ਤੁੱਕਾ ਮਾਰੇ ਹੋ, ਸ਼ੋਰ ਆ?
ਕਿੱਥੇ ਮਾਰਿਆ ਸੀ?
ਕੋਈ ਤਾਂ ਗਲਤ ਹੋ ਜਾਏ ਯਾਰ, ਸ਼ੋਰ ਆ?
ਗੁਰਲੀਨ, ਮੈਂ ਅੱਗੇ ਦੱਸ, ਕਿੱਥੇ ਮਾਰਿਆ ਸੀ?
ਹਾਂ, ਕਿਹੜੀ ਕਲਾਸ ਪੜ੍ਹਦੇ ਪੁੱਤ? ਚਲੋ ਫਿਰ ਬਹੁਤ ਸਹੀ ਸੀ, ਹਾਂ ਸਹੀ ਸੀ, ਹੁਣ ਗਾਂਹ ਬੁਲਾਊਗਾ ਹੌਸਲਾ। ਕਿਹੜੀ ਜਗ੍ਹਾ ਮਾਰਿਆ ਸੀ ਤੇ ਕਿਉਂ ਮਾਰਿਆ ਸੀ? ਦੱਸ, ਖੜਾ ਹੋ, ਖੜ ਖੜ ਖੜ। ਕਿਹੜੀ ਕਲਾਸ ਆ? ਆ ਸ਼ਰਮ ਕਰ ਲਓ ਦਸਵੀਂ ਵਾਲਿਓ, ਦੱਸ ਬਈ।
ਜੀ ਜਨਰਲ ਡਾਇਰ ਨੇ ਜੀ ਜਲ੍ਹਿਆਂਵਾਲੇ ਬਾਗ 'ਚ ਜੀ ਵਿਸਾਖੀ ਵਾਲੇ ਦਿਨ ਜੀ ਗੋਲੀਆਂ ਚਲਵਾ ਤੀਆਂ ਸੀ ਜੀ।
ਹਾਂ,
ਜੀ ਊਧਮ ਸਿੰਘ ਨੇ ਉੱਥੇ ਜੀ ਜੀ ਸਹੁੰ ਚੁੱਕੀ ਸੀ ਵੀ ਉਹ ਜਨਰਲ ਡਾਇਰ ਨੂੰ ਮਾਰੂਗਾ ਜੀ। ਉਹਨੇ ਕਿਤਾਬ ਲਿਖੀ ਗੁਰੂ ਗੋਬਿੰਦ।
ਕੀ ਬਾਤ ਹੈ, ਕਿਆ ਤਾੜੀ ਮਾਰੋ ਯਾਰ, ਵਾਹ ਆਇਆ ਪੁੱਤ ਵਾਹ। ਦੇਖੋ ਯਾਰ, ਦੇਖੋ, ਤੁਹਾਨੂੰ ਪਤਾ ਸੀਗਾ ਜਨਰਲ ਡਾਇਰ ਨੂੰ ਮਾਰਿਆ ਸੀ, ਕਿਉਂ ਮਾਰਿਆ ਸੀ? ਉੱਥੇ ਉਹਨਾਂ ਦਾ ਬਦਲਾ ਲਿਆ ਸੀ ਬਾਬੇ ਨੇ ਲਿਜਾ ਕੇ ਔਰ ਬੁੱਕ ਦੇ ਵਿੱਚ। ਹਾਂ ਸਹੀ ਗੱਲ, ਪੜਿਆ ਉਹਨੇ, ਪੜਿਆ। ਹੁਣ ਤਾਂ ਫਿਲਮਾਂ ਬਹੁਤ ਆ ਰਹੀਆਂ, ਮੈਂ ਤੁਹਾਨੂੰ ਤਾਂ ਦੱਸ ਰਿਹਾ, ਇਹ ਆਪਣਾ ਇਤਿਹਾਸ ਆ, ਅਸੀਂ ਵਾਰਸ ਆ ਉਹਨਾਂ ਦੇ। ਸੋ ਬੇਟਾ ਬਹੁਤ ਵਧੀਆ ਲੱਗਿਆ ਬੇਟਾ, ਤੇਰਾ ਸਵਾਲ ਵੀ ਸਹੀ ਸੀ, ਤੁੱਕਾ ਨਹੀਂ ਮਾਰਨਾ। ਸਕੂਲ 'ਚ ਆਪਾਂ ਸਿੱਖਣ ਆਉਂਦੇ ਆ ਨਾ, ਅਧਿਆਪਕ ਬੈਠੇ ਆਪਣੇ ਕੋਲੇ, ਜੇ ਆਪਾਂ ਗਲਤ ਪੁੱਛਾਂਗੇ ਯਾਰ ਫੇਰ ਹੀ ਪਤਾ ਲੱਗੂਗਾ। ਅਸੀਂ ਪੁੱਛਦੇ ਹੀ ਨਹੀਂ ਗੇ। ਪੁੱਛਿਆ ਕਰੋ, ਪੜ੍ਹਿਆ ਕਰੋ। ਲਾਇਬ੍ਰੇਰੀ ਹੈਗੀ ਸਕੂਲ 'ਚ? ਸਾਰੇ ਸਕੂਲਾਂ 'ਚ ਲਾਇਬ੍ਰੇਰੀ ਬਣੀ ਹੁਣ ਤਾਂ। ਲਾਇਬ੍ਰੇਰੀ ਜਾਂਦੇ ਹੋ? ਇਕੱਲੇ ਜਾਂਦੇ ਹੋ?
ਕਿਤਾਬਾਂ ਵੀ ਲਿਆਉਂਦੇ ਕੱਢ ਕੇ, ਉਹ ਆਪਣੇ ਲਈ ਆ, ਠੀਕ ਆ? ਕਿਤਾਬਾਂ ਪੜ੍ਹੋ। ਜਿਹੜਾ ਟਾਈਮ ਤੁਸੀਂ ਮੋਬਾਈਲ ਤੇ ਲਾਉਂਦੇ ਹੋ ਪੁੱਤ, ਉਹ ਟਾਈਮ ਕਿਤਾਬਾਂ ਨਾਲ ਜੁੜ ਜਾਓ। ਜੇ ਪੜ੍ਹੋਗੇ ਤਾਂ ਹੀ ਜ਼ਿੰਦਗੀ 'ਚ ਕੁਛ, ਜੇ ਕੁਝ ਬਣਨਾ ਚਾਹੁੰਦੇ ਹੋ ਕੁਛ, ਫਿਰ ਪੜ੍ਹੋ। ਤਾੜੀ ਮਾਰੋ ਆਪਦੇ ਲਈ। ਸੋ ਵਧੀਆ ਲੱਗਿਆ ਮੈਨੂੰ, ਚੰਗੀ ਗੱਲ ਆ। ਤੁਹਾਨੂੰ ਪਤਾ ਹਨਾ, ਮੈਂ ਬਹੁਤ ਸਕੂਲਾਂ ਜਾਂਦਾ, ਬੱਚਿਆਂ ਨੂੰ ਨਹੀਂ ਪਤਾ ਆ। ਹੁਣੇ ਸਕੂਲ ਜਾ ਕੇ ਆਏ ਕਿਤੇ ਅਸੀਂ, ਕਿਹੜਾ ਪਿੰਡ ਸੀ ਉਹ ਲਾਗੇ ਇੱਥੇ, ਕਿਹੜਾ ਪਿੰਡ ਆ ਉਹ? ਕੋਟ ਭਾਈ। ਮੈਂ ਪੁੱਛ ਲਿਆ ਬੱਚਿਆਂ ਨੂੰ, ਕਿਸੇ ਨੂੰ ਨਹੀਂ ਪਤਾ। ਤੇ ਅਧਿਆਪਕ ਖੁਦ ਗੁਰਸਿੱਖ ਸੀਗੇ, ਗੁਰੂ ਦੇ ਬਾਣੇ ਵਿੱਚ ਸੀਗੇ। ਤੇ ਦਸ ਮਿੰਟ ਪਹਿਲਾਂ ਤੁਹਾਨੂੰ ਹੁਣ ਮਾਰਨਿੰਗ ਅਸੈਂਬਲੀ ਦੱਸਿਆ ਨਾ, ਆਪਣੇ ਚੱਲ ਰਹੇ ਆ ਗੁਰੂ ਤੇਗ ਬਹਾਦਰ ਜੀ ਦਾ ਹਨਾ ਸ਼ਹੀਦੀ ਦਿਹਾੜੇ ਚੱਲ ਰਹੇ ਆ। ਹੁਣ ਦੱਸ, ਬੱਚਿਆਂ ਨੂੰ ਫੇਰ ਵੀ ਨਹੀਂ ਪਤਾ ਲੱਗਿਆ। ਮਾੜੀ ਗੱਲ ਆ ਇਹ। ਬੇਟਾ ਪੜ੍ਹਿਆ ਕਰੋ, ਆਪਣੇ ਕੋਲ ਕੋਲ ਆਪਣੇ ਇਤਿਹਾਸ ਬਾਰੇ ਪੜ੍ਹੋ, ਠੀਕ ਆ ਬਈ? ਉਹ ਸਿਆਣੇ ਕਹਿੰਦੇ ਆ, ਉਹ ਕੌਮ ਖਤਮ ਹੋ ਜਾਂਦੀ ਆਪਣਾ ਇਤਿਹਾਸ ਭੁੱਲ ਜਾਂਦੀ ਆ। ਆਪਾਂ ਇਤਿਹਾਸ ਆਪਾਂ ਇਤਿਹਾਸ ਪੜ੍ਹਨਾ ਔਰ ਵਧਣਾ, ਵਧਾਂਗੇ ਨਾ। ਸੋ ਬਹੁਤ ਸਿਆਣੇ, ਤਾੜੀ ਮਾਰੋ ਆਪਦੇ ਲਈ। ਸੋ ਬਹੁਤ ਬਹੁਤ।